ਖਬਰ hoshiarpur ਦੇ ਥਾਣਾ ਸਦਰ ਅਧੀਨ ਆਉਂਦੇ ਪਿੰਡ ਅਜੋਵਾਲ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅੱਜ ਬਾਅਦ ਦੁਪਹਿਰ ਖੇਤ ਤੋਂ ਕੰਮ ਕਰਕੇ ਵਾਪਸ ਆ ਰਹੇ ਇੱਕ ਨੌਜਵਾਨ, ਜੋ ਕਿ ਭਾਜਪਾ ਦਾ ਆਗੂ ਵੀ ਹੈ, ਉਸ ਤੇ ਤੇਜ਼ਧਾਰ ਹਥਿਆਰਾਂ ਨਾਲ ਮੋਟਰਸਾਈਕਲ ਤੇ ਆਏ ਮੁੰਡਿਆਂ ਨੇ ਕਾਤਲਾਨਾ hamla ਕਰ ਦਿੱਤਾ ਤੇ ਉਸ ਦੇ ਗਲੇ 'ਚ ਪਾਈ ਸੋਨੇ ਦੀ ਚੈਨ ਲੁੱਟ ਕੇ ਫਰਾਰ ਹੋ ਗਏ। ਇਸ ਦੌਰਾਨ ਉਕਤ ਮੁੰਡਿਆਂ ਵੱਲੋਂ ਦਾਤ ਨਾਲ ਭਾਜਪਾ ਆਗੂ ਸਤੀਸ਼ ਬਾਵਾ ਦੇ ਸਿਰ 'ਚ ਵਾਰ ਵੀ ਕੀਤੇ ਗਏ, ਜਿਸ ਕਾਰਨ ਉਹ ਕਾਫੀ ਜ਼ਿਆਦਾ ਗੰਭੀਰ ਜ਼ਖਮੀ ਹੋ ਗਿਆ ਤੇ ਲਹੂਲੁਹਾਨ ਹੋ ਗਿਆ, ਜਿਸ ਨੂੰ ਤੁਰੰਤ hoshiarpur ਦੇ ਸਿਵਲ ਹਸਪਤਾਲ 'ਚ ਇਲਾਜ ਲਈ ਭਰਤੀ ਕਰਵਾਇਆ ਗਿਆ, ਜਿੱਥੇ ਕਿ ਡਾਕਟਰਾਂ ਵੱਲੋਂ ਉਸ ਦੇ ਸਿਰ 'ਚ ਟਾਂਕੇ ਲਗਾਏ ਗਏ। ਜਾਣਕਾਰੀ ਦਿੰਦਿਆਂ ਨੌਜਵਾਨ ਸਤੀਸ਼ ਬਾਵਾ ਨੇ ਦੱਸਿਆ ਕਿ ਉਹ ਅੱਜ ਅਜੋਵਾਲ ਨਹਿਰ ਨਜ਼ਦੀਕ ਸਥਿਤ ਆਪਣੇ ਖੇਤਾਂ 'ਚ ਕੰਮ ਕਰਕੇ ਵਾਪਸ ਘਰ ਨੂੰ ਆ ਰਿਹਾ ਸੀ ਤਾਂ ਇਸ ਦੌਰਾਨ ਦੋ ਮੋਟਰਸਾਈਕਲਾਂ ਤੇ ਆਏ ਚਾਰ ਮੁੰਡਿਆਂ ਨੇ ਉਸ ਉੱਤੇ hamla ਕਰ ਦਿੱਤਾ ਤੇ ਉਸ ਦੇ ਸਿਰ 'ਚ ਦਾਤ ਮਾਰ ਕੇ ਉਸ ਨੂੰ ਲਹੂਲੁਹਾਨ ਕਰਕੇ ਗਲੇ 'ਚ ਪਾਈ ਸੋਨੇ ਦੀ ਚੈਨ ਲੁੱਟ ਕੇ ਫਰਾਰ ਹੋ ਗਏ। ਜ਼ਖਮੀ ਨੌਜਵਾਨ ਨੇ ਦੱਸਿਆ ਕਿ ਇਸ ਦੌਰਾਨ ਉਸ ਵੱਲੋਂ ਇੱਕ ਨੌਜਵਾਨ ਨੂੰ ਕਾਬੂ ਵੀ ਕਰ ਲਿਆ ਗਿਆ ਸੀ, ਪਰੰਤੂ ਉਸ ਦੇ ਸਾਥੀ ਰਿਵਾਲਵਰ ਦਿਖਾ ਕੇ ਉਸ ਨੂੰ ਛੁਡਾ ਕੇ ਲੈ ਗਏ ਤੇ ਇਸ ਘਟਨਾ 'ਚ ਉਸ ਦੇ ਹੱਥ 'ਚ ਪਾਇਆ ਸੋਨੇ ਦਾ ਕੜਾ ਲਾਹੁਣ ਦੀ ਵੀ ਕੋਸ਼ਿਸ਼ ਕੀਤੀ ਗਈ, ਪਰੰਤੂ ਬਚਾਅ ਹੋ ਗਿਆ। hoshiarpur news ਦੇ ਨਾਲ chetan kashyap ਦੀ ਰਿਪੋਰਟ।
ਜੀ।
ਮੇਰਾ ਅੱਜੋਵਾਲ ਪਿੰਡ ਹੈ ਜੀ।
ਠੀਕ ਹੈ ਬਾਬਾ ਜੀ, ਕੀ ਗੱਲਬਾਤ ਹੋਈ ਹੈ ਜੀ?
ਅੱਜ ਮੈਂ ਆਪਣੀ ਜ਼ਮੀਨ ਤੇ ਆਲੂ ਲਗਾ ਰਿਹਾ ਸੀ ਜੀ, ਤਾਂ ਲੇਬਰ ਵੀ ਸੀਗੀ, ਲੇਬਰ ਰੋਟੀ ਖਾਣ ਚੱਲ ਗਈ। ਮੈਂ ਦੋ ਤਿੰਨ ਟਰੈਕਟਰ ਆ ਲੇਬਰ ਵਾਲੇ ਸੀਗੇ, ਤਾਂ ਉਹ ਟਰੈਕਟਰਾਂ ਦੀ ਮੈਂ ਕਿਹਾ ਤੁਸੀਂ ਰੋਟੀ ਖਾਇਓ ਤਾਂ ਮੈਂ ਰੁਕਦਾ। ਇੰਨੀ ਦੇਰ ਨੂੰ ਉੱਥੇ ਭਈਏ ਮੱਛੀਆਂ ਫੜਦੇ ਸੀ। ਮੈਂ ਭਈਆਂ ਨੂੰ ਕਿਹਾ ਵੀ ਇੰਨੇ ਦੀਆਂ ਮੱਛੀਆਂ ਤੁਸੀਂ ਜਾਲ ਲੈ ਕੇ ਆ ਜਾਂਦੇ, ਨਿੱਕੀਆਂ ਨਿੱਕੀਆਂ ਮੱਛੀਆਂ ਦਾ ਕੀ ਮਿਲਦਾ। ਭਈਆਂ ਨੇ ਜਾਲ ਇਕੱਠਾ ਕੀਤਾ ਤਾਂ ਇੰਨੀ ਦੇਰ ਨੂੰ ਚਾਰ ਬੰਦੇ ਇਹ ਆਏ ਆ ਦੋ ਮੋਟਰਸਾਈਕਲਾਂ 'ਤੇ, ਉੱਧਰੋਂ ਬਾਗਪੁਰ ਵਾਲੀ ਸਾਈਡ ਤੋਂ ਆਉਂਦਿਆਂ ਨੇ ਇਹਨਾਂ ਨੇ ਮੇਰੇ ਨਾਲ ਇੱਕ ਨੇ ਪਿੱਛੇ ਦੀ ਮੂੰਹ ਬੰਦ ਕੀਤਾ, ਦੂਏ ਨੇ ਇੱਥੇ ਚੈਨੀ ਤੋੜ ਲਈ, ਮੇਰੇ ਨਾਲ ਕੁੱਟਮਾਰ ਕਰਨਾ ਸ਼ੁਰੂ ਕਰਤਾ, ਮੇਰੇ ਕੜੇ ਨੂੰ ਹੱਥ ਪਾ ਲਿਆ। ਜਦੋਂ ਕੜੇ ਨੂੰ ਹੱਥ ਪਾ ਲਿਆ ਫਿਰ ਇੱਕ ਦੀ ਮੇਰੀ ਵੀ ਹੱਥੋਂ ਨਾ ਮੈਂ ਉਹਦੀ ਉਹ ਕਮੀਜ਼ ਫੜ ਲਈ, ਇੱਕ ਆ ਗਿਆ ਤਾਂ ਛਡਾ ਕੇ ਮੈਂ ਉਹ ਖੇਤ 'ਚ ਨੂੰ ਜਦੋਂ ਦੌੜਾ ਮੇਰੇ ਮਗਰ, ਉਹ ਦੌੜਾ ਕੜੇ ਨੂੰ ਜਾ ਕੇ ਉਹਨੇ ਕੜੇ ਨੂੰ ਫੜਿਆ ਤੇ ਜਦੋਂ ਖੇਤ 'ਚ ਨੂੰ ਦੌੜਾ ਤਾਂ ਮੈਂ ਉਹਨੂੰ ਢਾਹ ਲਿਆ। ਜਦੋਂ ਉਹਨੂੰ ਮੈਂ ਢਾਇਆ ਤਾਂ ਮਗਰ ਹੀ ਉਹ ਜਿਹੜੇ ਤਿੰਨ ਬੰਦੇ ਸੀਗੇ ਉਹ ਆ ਗਏ। ਉਹ ਬੰਦਾ ਥੱਲੇ ਸੀ, ਮੈਂ ਉੱਪਰ ਸੀ, ਤਾਂ ਮੇਰੇ ਉਹਨੇ ਪਿੱਠ 'ਚ ਨਾ ਡੰਡੇ ਡੁੰਡੇ ਪਤਾ ਨਹੀਂ ਕੀ ਮਾਰਦੇ ਸੀ, ਮੈਨੂੰ ਤਾਂ ਇਹ ਵੀ ਨਹੀਂ ਪਤਾ। ਤਾਂ ਇੱਕ ਨੇ ਕਹਿੰਦਾ ਤੂੰ ਛੱਡਣਾ ਕਿ ਨਹੀਂ ਛੱਡਣਾ, ਆਪਣੀ ਡੱਬ 'ਚੋਂ ਨਾ ਰਿਵੋਲਵਰ ਕੱਢਿਆ, ਨਹਿਰ ਦੇ ਉਹ ਉੱਤੇ ਖੜਾ ਹੋ ਕੇ ਕਹਿੰਦਾ ਛੱਡ ਦੇ ਇਹਨੂੰ, ਨਹੀਂ ਤਾਂ ਤੇਰੇ ਮੈਂ ਗੋਲੀ ਮਾਰ ਦੇਣੀ। ਫਿਰ ਮੈਂ ਉਹਨੂੰ ਛੱਡਿਆ, ਮੈਂ ਕਿਹਾ ਕੀ ਪਤਾ ਨਸ਼ਾ ਕੀਤਾ ਆ ਸੀ ਉਹਨੇ।
ਰਿਵਾਲਵਰ ਸੀਗਾ ਉਹਨਾਂ ਦੇ ਕੋਲ?
ਰਿਵੋਲਵਰ ਸੀਗਾ। ਇੱਕ ਬੰਦੇ ਨੇ ਜਦੋਂ ਰਿਵੋਲਵਰ ਕੱਢ ਕੇ ਮੇਰੇ ਵੱਲ ਨੂੰ ਕੀਤਾ, ਫਿਰ ਮੈਂ ਉਹਨੂੰ ਛੱਡਿਆ। 5 ਮਿੰਟਾਂ 2 ਮਿੰਟਾਂ 'ਚ ਇਹ ਦੌੜ ਗਏ। ਉੱਥੇ ਮੈਂ ਲੱਥ ਫੱਥ ਹੋਇਆ, ਮੈਂ ਬੈਠਾ ਹੋਇਆ ਸੀ, ਤਾਂ ਉੱਧਰੋਂ ਦੋ ਤਿੰਨਾਂ ਕੁ ਮਿੰਟਾਂ ਬਾਅਦ ਇੱਕ ਬੰਦਾ ਮੋਟਰਸਾਈਕਲ ਤੇ ਆਇਆ, ਕਹਿੰਦਾ ਭਾਜੀ ਤੁਹਾਡੇ ਨਾਲ ਵਾਰਦਾਤ ਕਰਕੇ ਗਏ ਇਹ। ਮੈਂ ਕਿਹਾ ਆਓ ਮੇਰੇ ਨਾਲ ਗਏ। ਕਹਿੰਦਾ ਇਹ ਬਾਗਪੁਰ ਵੱਲ ਨੂੰ ਗਏ ਆ, ਇਹ ਬਾਗਪੁਰ ਦੇ ਆ ਬੰਦੇ।
ਕਿੰਨੇ ਜਣੇ ਸੀਗੇ ਉਹ?
ਚਾਰ ਬੰਦੇ ਜੀ।
ਠੀਕ ਹੈ, ਕਿੱਥੇ ਤੁਹਾਡੇ ਸੱਟ ਲੱਗੀ ਹੈ ਹੁਣ?
ਮੇਰੇ ਸਿਰ 'ਚ ਲੱਗੀ ਜੀ ਸੱਟ।
ਕਿੰਨੇ ਟਾਂਕੇ ਲੱਗੇ?
ਪੰਜ ਟਾਂਕੇ ਆ।
ਸੀਗੇ ਲੁੱਟ ਖੋਹ ਕਰਨੀ ਆ ਇਹ?
ਲੁੱਟ ਖੋਹ, ਚੈਨੀ ਲੈ ਕੇ ਮੇਰੀ ਤੋੜ ਕੇ।
ਕਿੰਨੇ ਤੋਲੇ ਦੀ ਸੀਗੀ?
ਮੇਰਾ ਤੇ 3.5 ਦੀ ਹੋਣੀ ਆ, 3.5, ਮੈਨੂੰ ਐਗਜ਼ੈਕਟ ਪਤਾ ਵੀ ਨਹੀਂ।
ਸੋਨੇ ਦੀ ਚੈਨ? ਕਿੰਨਾ ਕੁ ਨੁਕਸਾਨ ਹੈ ਜੀ ਫਿਰ?
ਸੋਨੇ ਦੀ ਚੈਨੀ।
ਨੁਕਸਾਨ ਅੱਜ ਕੱਲ੍ਹ ਲਾ ਲਓ ਮੇਰਾ ਕੋਲ 1.5-2 ਲੱਖ ਦੀ ਤਾਂ ਸੀਗੀ ਨਾ। ਆਹ ਕੜੇ ਨੂੰ ਪਏ ਉਹ ਸੀ, ਆਹ ਦੇਖੋ ਕੜੇ ਨੂੰ ਇਹਦੇ ਨਿਸ਼ਾਨ ਵੀ ਬਣੇ ਹੋ, ਕੜੇ ਨੂੰ ਵੀ ਖੋਲ ਉਹ ਕਰਨਾ ਜਾਂ ਖੋਲਦੇ ਸੀ।
ਅੱਛਾ। ਕਿੰਨੇ ਟਾਂਕੇ ਲੱਗੇ ਹੋਣ ਸਿਰ 'ਚ?
ਮੇਰੇ ਪੰਜ ਲੱਗੇ ਜੀ।
ਥਾਣਾ ਕਿਹੜਾ ਲੱਗਦਾ ਜੀ?
ਇਹ ਸਦਰ ਆ ਜੀ।
ਤੇ ਇਤਲਾਹ ਦੇਤੀ police ਨੂੰ?
ਇਤਲਾਹ ਦਿੱਤੀ ਜੀ। ਪਹਿਲਾਂ ਮੈਂ ਉਦੋਂ ਹੀ ਫੋਨ ਕੀਤਾ ਸੀ ਹਰਿਆਣੇ ਵਾਲੇ ਥਾਣਿਆਂ ਨੂੰ।
ਠੀਕ ਹੈ ਜੀ।
ਫਿਰ ਮੈਨੂੰ ਬਾਅਦ ਚ ਇਹ ਪਤਾ ਲੱਗਾ ਸਾਨੂੰ ਇਹ ਉਹ ਲੱਗਦਾ ਮੌਕੇ ਤੇ ਹਰਿਆਣੇ ਵਾਲਾ SHO ਆ ਗਿਆ ਸੀਗਾ, ਤਾਂ ਉਹ ਵੀ ਦੇਖ ਗਏ ਸੀ, ਵਾਰਦਾਤ ਦੇਖ ਗਏ ਸੀ। ਫਿਰ ਥਾਣਾ ਸਾਨੂੰ ਇਹ ਸਦਰ ਲੱਗਦਾ ਉਹ।
ਇਹ ਕਿਹੜੀ ਜਗ੍ਹਾ, ਬਕੂਆ ਕਿਹੜੀ ਜਗ੍ਹਾ ਦਾ ਇਹ?
ਵਕੂਆ ਹੈਗਾ ਜੀ ਅੱਜੋਵਾਲ ਦੀ ਜ਼ਮੀਨ ਦੇ ਹੈ, ਨਹਿਰ ਦੇ ਬਸੀਵੀਂ ਤੇ ਆ ਸਾਡੀ ਜ਼ਮੀਨ।
ਠੀਕ।
ਆਪਣੀ ਜ਼ਮੀਨ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.